ਮਹੱਲਾ ਤੀਜਾ, ਘਰ ਪਹਿਲਾ, ਤੇਤੁਕੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਉ, ਧੁਰ ਤੂੰ ਰੱਖਦਾ ਆਇਆ। ਪ੍ਰਹਿਲਾਦ ਜਨ ਤੁਧ ਰਾਖ ਲਏ ਹਰ ਜੀਉ, ਹਰਨਾਕਸ ਮਾਰ ਪਚਾਇਆ। ਗੁਰਮੁਖਾਂ ਨੂੰ ਪਰਤੀਤ ਹੈ ਹਰ ਜੀਉ, ਮਨਮੁਖ ਭਰਮ ਭੁਲਾਇਆ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 637 ਤੇ ਸ਼ੋਭਨੀਕ ਸੋਰਠ ਰਾਗ ਵਿੱਚ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਦਾ ਪਾਵਨ ਸ਼ਬਦ, ਜੋ ਪਹਿਲੇ ਘਰ ਵਿੱਚ ਹੈ, ਤਿੰਨ ਤੁਕਾਂ ਵਾਲਾ ਇੱਕ ਪਦਾ ਹੈ। ਅਕਾਲ ਪੁਰਖ ਏਕ ਹੈ ਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਮੰਗਲ ਗਾ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਅੰਮ੍ਰਿਤ ਵੇਲੇ ਦਾ ਮਹਾਰਾਜ ਆਪਾਂ ਨੂੰ ਹੁਕਮ ਬਖਸ਼ਿਸ਼ ਕਰ ਰਹੇ ਹਨ ਕਿ ਜਦੋਂ ਤੋਂ ਵੀ ਸ੍ਰਿਸ਼ਟੀ ਪਰਮੇਸ਼ਰ ਨੇ ਸਾਜੀ ਹੈ, ਆਪਣੇ ਭਗਤਾਂ ਦੀ ਇੱਜ਼ਤ ਸਦਾ ਹੀ ਉਹ ਰੱਖਦਾ ਆਇਆ ਹੈ। ਪ੍ਰਹਿਲਾਦ ਵਰਗੇ ਅਨੇਕ ਜਨ ਪਰਮੇਸ਼ਰ ਨੇ ਬਚਾ ਲਏ ਹਨ, ਰੱਖਿਆ ਕੀਤੀ ਹੈ ਤੇ ਹਰਨਾਕਸ਼ ਵਰਗਿਆਂ ਅਨੇਕਾਂ ਨੂੰ ਮਾਰ ਕੇ ਖਤਮ ਕਰ ਦਿੱਤਾ ਹੈ। ਗੁਰੂ ਦਾ ਹੁਕਮ ਮੰਨਣ ਵਾਲਿਆਂ ਨੂੰ ਇਸ ਗੁਰੂ ਦੇ ਉੱਤੇ, ਇਸ ਵਿਧੀ ਵਿਧਾਨ ਦੇ ਉੱਤੇ ਭਰੋਸਾ ਹੁੰਦਾ ਹੈ ਤੇ ਮਨ ਪਿੱਛੇ ਤੁਰਨ ਵਾਲੇ ਭੁਲੇਖੇ ਵਿੱਚ ਹੀ ਜਨਮ ਗੁਜ਼ਾਰ ਦਿੰਦੇ ਹਨ। ਹਰ ਜੀਏ ਤੇਰੀ ਵਡਿਆਈ, ਭਗਤਾਂ ਕੀ ਪੈਜ ਰੱਖ ਤੂੰ ਸੁਆਮੀ, ਭਗਤ ਤੇਰੀ ਸਰਣਾਈ। ਰਹਾਉ। ਹੇ ਵਾਹਿਗੁਰੂ ਜੀ, ਇਹ ਤੇਰੀ ਵੱਡੀ ਸਿਫਤ ਸਲਾਹ ਹੈ ਕਿ ਆਪਣੇ ਭਗਤਾਂ ਦੀ ਇੱਜ਼ਤ ਰੱਖਦਾ ਹੈ ਤੇ ਭਗਤ ਤੇਰੀ ਸ਼ਰਨ ਲਈ ਰੱਖਦੇ ਹਨ, ਤੇਰੇ ਹੁਕਮ ਨੂੰ ਮੰਨਦੇ ਰਹਿੰਦੇ ਹਨ। ਭਗਤਾਂ ਨੂੰ ਜਮ ਜੋਹਿ ਨ ਸਾਕੈ, ਕਾਲ ਨ ਨੇੜੇ ਜਾਈ। ਕੇਵਲ ਰਾਮ ਨਾਮ ਮਨ ਵਸਿਆ, ਨਾਮੇ ਹੀ ਮੁਕਤ ਪਾਈ। ਰਿੱਧ ਸਿੱਧ ਸਭ ਭਗਤਾਂ ਚਰਣੀ ਲਾਗੀ, ਗੁਰ ਕੇ ਸਹਿਜ ਸੁਭਾਈ। ਪਰਮੇਸ਼ਰ ਦੇ ਭਗਤ ਬਣ ਜਾਓ, ਤੁਹਾਨੂੰ ਜਮ ਨਹੀਂ ਮਾਰਨਗੇ, ਤੁਹਾਨੂੰ ਮੌਤ ਨਹੀਂ ਸਤਾਏਗੀ। ਪਰਮੇਸ਼ਰ ਦੇ ਨਾਮ ਨੂੰ ਆਪਣੇ ਮਨ ਵਿੱਚ ਵਸਾ ਕੇ ਰੱਖੋ, ਨਾਮ ਦੁਆਰਾ ਹੀ ਮੁਕਤੀ ਪ੍ਰਾਪਤ ਹੋਣੀ ਹੈ। ਤੇ ਜੇ ਪ੍ਰਾਪਤ ਹੋ ਗਈ ਜਿਨ੍ਹਾਂ ਗੁਰੂ ਪਿਆਰਿਆਂ ਨੂੰ, ਉਹਨਾਂ ਦੇ ਚਰਨਾਂ ਦੇ ਵਿੱਚ ਰਿੱਧੀਆਂ ਸਿੱਧੀਆਂ ਆ ਵਸਣਗੀਆਂ, ਕਿਉਂਕਿ ਉਹ ਪਰਮੇਸ਼ਰ ਦੇ ਗੁਰੂ ਦੇ ਚਰਨੀਂ ਲੱਗੇ ਹੁੰਦੇ ਹਨ, ਸਹਿਜ ਅਵਸਥਾ ਵਿੱਚ ਪਹੁੰਚ ਜਾਂਦੇ ਹਨ। ਮਨਮੁਖਾਂ ਨੂੰ ਪਰਤੀਤ ਨਾ ਆਵੀ, ਅੰਤਰ ਲੋਭ ਸੁਆਉ। ਗੁਰਮੁਖ ਹਿਰਦੈ ਸ਼ਬਦ ਨ ਭੇਦਿਓ, ਹਰ ਨਾਮ ਨ ਲਾਗਾ ਭਾਉ। ਕੂੜ ਕਪਟ ਭਾਜ ਲੈ ਜਾਸੀ, ਮਨਮੁਖ ਫੀਕਾ ਅਲਾਉ।
ਮਨ ਪਿੱਛੇ ਤੁਰਨ ਵਾਲਿਆਂ ਨੂੰ ਪਰਮੇਸ਼ਰ ਦੇ ਉੱਤੇ ਯਕੀਨ ਨਹੀਂ ਬਚਦਾ, ਕਿਉਂਕਿ ਉਹਨਾਂ ਦੇ ਅੰਦਰ ਲੋਭ ਦੀ ਭੁੱਖ ਗਰਜ ਬਣੀ ਰਹਿੰਦੀ ਹੈ। ਉਹਨਾਂ ਨੇ ਗੁਰੂ ਦੇ ਹੁਕਮ ਨੂੰ ਨਹੀਂ ਮੰਨਿਆ, ਗੁਰੂ ਦੇ ਸ਼ਬਦ ਦੇ ਵਿੱਚ ਉਹਨਾਂ ਦਾ ਕੋਈ ਭਰੋਸਾ ਨਹੀਂ ਹੈ। ਉਹਨਾਂ ਨੂੰ ਪਰਮੇਸ਼ਰ ਦੇ ਨਾਮ ਦੇ ਨਾਲ ਕੋਈ ਡਰ ਅਦਬ ਨਹੀਂ ਬਣਦਾ। ਵਿਖਾਵੇ ਤੌਰ ਦੇ ਉੱਤੇ ਜੋ ਉਹਨਾਂ ਨੇ ਧਾਰਮਿਕ ਇੱਕ ਪਹਿਰਾਵਾ ਬਣਾਇਆ ਹੈ, ਉਹਦਾ ਵੀ ਜੋ ਪਖੰਡ ਦਾ ਪਰਦਾ ਸੀ ਉਹ ਉਤਰ ਜਾਵੇਗਾ, ਕਿਉਂਕਿ ਉਹਨਾਂ ਦੇ ਜਿਹੜੇ ਬੋਲ ਹਨ ਉਹ ਫਿੱਕੇ ਹੋ ਜਾਣਗੇ। ਭਗਤਾਂ ਵਿੱਚ ਆਪ ਵਰਤਦਾ ਪ੍ਰਭ ਜੀ, ਭਗਤੀ ਹੂ ਤੂੰ ਜਾਤਾ। ਮਾਇਆ ਮੋਹ ਸਭ ਲੋਕ ਹੈ ਤੇਰੀ, ਤੂੰ ਏਕੋ ਪੁਰਖ ਬਿਧਾਤਾ। ਜਿਹੜੇ ਪਰਮੇਸ਼ਰ ਦੇ ਭਗਤ ਬਣ ਜਾਂਦੇ ਹਨ, ਉਹਨਾਂ ਵਿੱਚ ਪਰਮੇਸ਼ਰ ਦਾ ਵਰਤਾਰਾ ਸਿੱਧਾ ਬਣ ਜਾਂਦਾ ਹੈ, ਉਹਨਾਂ ਦਾ ਸਿੱਧਾ ਸੰਬੰਧ ਬਣ ਜਾਂਦਾ ਹੈ ਤੇ ਭਗਤੀ ਦੁਆਰਾ ਉਹ ਜਾਣੇ ਪਛਾਣੇ ਜਾਂਦੇ ਹਨ ਦੁਨੀਆ ਦੇ ਵਿੱਚ। ਇਹ ਜੋ ਦੁਨੀਆਵੀ ਮੋਹ ਮਾਇਆ ਹੈ, ਮਹਾਰਾਜ ਸੱਚੇ ਪਾਤਸ਼ਾਹ, ਇਹ ਵੀ ਤੇਰੀ ਹੀ ਬਣਾਈ ਹੋਈ ਹੈ। ਤੂੰ ਸਾਰੇ ਜਗਤ ਨੂੰ ਪੈਦਾ ਕਰਨ ਵਾਲਾ, ਦਾਤਾਂ ਦੇਣ ਵਾਲਾ ਇੱਕੋ ਇੱਕ ਆਪ ਹੈ। ਹਉਮੈ ਮਾਰ ਮਨਸਾ ਮਨੈ ਸਮਾਣੀ, ਗੁਰ ਕੈ ਸ਼ਬਦ ਪਛਾਤਾ। ਜਿਨ੍ਹਾਂ ਨੇ ਗੁਰੂ ਦੇ ਸ਼ਬਦ ਨੂੰ ਮੰਨ ਲਿਆ, ਆਪਣੇ ਜੀਵਨ ਵਿੱਚ ਪ੍ਰੈਕਟਿਸ ਕਰ ਲਈ, ਉਹਨਾਂ ਦਾ ਅਹੰਕਾਰ ਖਤਮ ਹੋ ਗਿਆ, ਉਹ ਮਾਇਆ ਵੱਲੋਂ ਰੱਜ ਗਏ, ਉਹਨਾਂ ਨੇ ਗੁਰੂ ਦੇ ਸ਼ਬਦ ਨਾਲ ਰਿਸ਼ਤਾ ਬਣਾ ਲਿਆ। ਅਚਿੰਤ ਕੰਮ ਕਰੇ ਪ੍ਰਭ ਤਿਨ ਕੇ, ਜਿਨ ਹਰ ਕਾ ਨਾਮ ਪਿਆਰਾ। ਗੁਰ ਪ੍ਰਸਾਦ ਸਦਾ ਮਨ ਵਸਿਆ, ਸਭ ਕਾਜ ਸਵਾਰਨ ਹਾਰਾ। ਉਹਨਾਂ ਕੀ ਰੀਸ ਕਰੇ ਸੋ ਵਿਗੂਚੈ, ਜਿਨ ਹਰ ਪ੍ਰਭ ਹੈ ਰਖਵਾਰਾ। ਜਿਹੜੇ ਪਰਮੇਸ਼ਰ ਦਾ ਹੁਕਮ ਮੰਨਣ ਲੱਗ ਜਾਂਦੇ ਹਨ, ਪਰਮੇਸ਼ਰ ਸੁਤੇ ਸਿੱਧ ਹੀ ਉਹਨਾਂ ਦੇ ਸਾਰੇ ਹੀ ਕੰਮ ਸਵਾਰ ਦਿੰਦਾ ਹੈ। ਉਹਨਾਂ ਨੂੰ ਪਰਮੇਸ਼ਰ ਦੇ ਨਾਮ ਦੇ ਨਾਲ ਪਿਆਰ ਬਣਿਆ ਰਹਿੰਦਾ ਹੈ। ਗੁਰੂ ਦੀ ਕਿਰਪਾ ਦੇ ਨਾਲ ਪਰਮੇਸ਼ਰ ਸਦਾ ਮਨ ਵਿੱਚ ਵਸੇ ਹੋਣ ਕਾਰਨ ਉਹਨਾਂ ਦੇ ਸਾਰੇ ਕਾਰਜ ਸੰਵਰ ਜਾਂਦੇ ਹਨ। ਪਰ ਜੇ ਕੋਈ ਵਿਖਾਵੇ ਤੌਰ ਦੇ ਉੱਤੇ ਉਹਨਾਂ ਦੀ ਕੋਈ ਰੀਸ ਕਰੇ ਤੇ ਉਹ ਮਹਾਰਾਜ ਕਹਿੰਦੇ ਖੁਆਰ ਹੁੰਦਾ ਹੈ। ਪਰਮੇਸ਼ਰ ਸਾਰਿਆਂ ਭਗਤਾਂ ਦੀ ਪਰਮੇਸ਼ਰ ਰਖਵਾਲੀ ਕਰਦਾ ਹੈ। ਬਿਨ ਸਤਿਗੁਰ ਸੇਵੇ ਕਿਨੇ ਨ ਪਾਇਆ, ਮਨਮੁਖ ਭੌਂਕ ਮੁਏ ਬਿਲ ਲਾਈ। ਆਵੈ ਜਾਵੈ ਠੌਰ ਨ ਪਾਵੈ, ਦੁਖ ਮੈਂ ਦੁਖ ਸਮਾਈ। ਗੁਰਮੁਖ ਹੋਵੇ ਸੋ ਅੰਮ੍ਰਿਤ ਪੀਵੇ, ਸਹਿਜੇ ਸਾਚ ਸਮਾਈ। ਪਰਮੇਸ਼ਰ ਦਾ ਸਿਮਰਨ ਕਰਨ ਤੋਂ ਬਗੈਰ, ਪਰਮੇਸ਼ਰ ਦਾ ਹੁਕਮ ਮੰਨਣ ਤੋਂ ਬਗੈਰ ਕਿਸੇ ਨੇ ਵੀ ਕੁਝ ਪ੍ਰਾਪਤ ਨਹੀਂ ਕੀਤਾ। ਮਨ ਪਿੱਛੇ ਤੁਰਨ ਵਾਲੇ ਭੌਂਕ ਭੌਂਕ ਕੇ ਖੱਪ ਖੁਆਰ ਹੋ ਗਏ ਹਨ। ਉਹਨਾਂ ਦਾ ਸੰਸਾਰ ਵਿੱਚ ਆਉਣਾ ਜਾਣਾ ਬਣਿਆ ਰਹਿੰਦਾ ਹੈ, ਜੰਮਣ ਮਰਨ ਬਣਿਆ ਰਹਿੰਦਾ ਹੈ, ਦੁਖੀ ਜੀਵਨ ਹੁੰਦਾ ਹੈ, ਉਹਨੂੰ ਹੋਰ ਦੁਖਦਾਈ ਬਣਾਉਂਦੇ ਰਹਿੰਦੇ ਹਨ।
ਜੋ ਗੁਰੂ ਦਾ ਹੁਕਮ ਮੰਨਦੇ ਹਨ, ਉਹ ਮੌਤ ਰਹਿਤ ਕਰ ਦੇਣ ਵਾਲਾ ਪਰਮੇਸ਼ਰ ਦਾ ਨਾਮ ਜਪਦੇ ਰਹਿੰਦੇ ਹਨ, ਉਹ ਅੰਮ੍ਰਿਤ ਪੀਂਦੇ ਰਹਿੰਦੇ ਹਨ, ਸਹਿਜ ਅਵਸਥਾ ਵਿੱਚ ਪਹੁੰਚ ਜਾਂਦੇ ਹਨ, ਸੱਚ ਵਿੱਚ ਸਮਾ ਜਾਂਦੇ ਹਨ। ਬਿਨ ਸਤਿਗੁਰ ਸੇਵੇ ਜਨਮ ਨ ਛੋਡੇ, ਜੇ ਅਨੇਕ ਕਰਮ ਕਰੇ ਅਧਿਕਾਈ। ਵੇਦ ਪੜੈ ਤੈ ਵਾਦ ਵਖਾਣੈ, ਬਿਨ ਹਰ ਪਤ ਗਵਾਈ। ਸੱਚਾ ਸਤਿਗੁਰ ਸਾਚੀ ਜਿਸ ਬਾਣੀ, ਭਜ ਛੂਟੈ ਗੁਰ ਸਰਣਾਈ। ਜੰਮਣ ਮਰਨ ਦਾ ਗੇੜ ਨਹੀਂ ਮੁੱਕਦਾ ਪਰਮੇਸ਼ਰ ਦੀ ਸ਼ਰਨ ਆਉਣ ਤੋਂ ਬਗੈਰ, ਸੇਵਾ ਕਰਨ ਤੋਂ ਬਗੈਰ। ਧਾਰਮਿਕ ਕਰਮ ਉਹ ਕਰਦੇ ਨਹੀਂ ਹਨ, ਤੇ ਜੋ ਭਰਮ ਕਰਮ ਉਹ ਵੇਖਣ ਨੂੰ ਧਰਮ ਕਰਮ ਹੀ ਲੱਗਦੇ ਹਨ, ਪਰ ਹੁੰਦੇ ਉਹ ਮਿਥੇ ਹੋਏ ਹੀ ਕਰਮ ਹਨ। ਮਹਾਰਾਜ ਕਹਿੰਦੇ ਉਹਨਾਂ ਦੇ ਕਰਮ ਕਰਨ ਦੇ ਨਾਲ ਕੁਛ ਨਹੀਂ ਬਣਦਾ। ਆਪੋ ਆਪਣੇ ਧਾਰਮਿਕ ਜੋ ਗ੍ਰੰਥ, ਪੁਸਤਕਾਂ, ਉਹ ਵਿੱਦਿਆ ਬਹੁਤ ਪੜ੍ਹਦੇ ਹਨ, ਧਾਰਮਿਕ ਟੀਚਰ ਬੜੀ ਵਿਆਖਿਆ ਕਰਦੇ ਹਨ, ਪਰ ਪਰਮੇਸ਼ਰ ਦਾ ਨਾਮ ਉਹਨਾਂ ਦੇ ਮਨ ਵਿੱਚ ਨਹੀਂ ਵਸਦਾ, ਆਪਣੀ ਇੱਜ਼ਤ ਗਵਾ ਲੈਂਦੇ ਹਨ। ਗੁਰੂ ਸੱਚਾ ਹੈ, ਗੁਰੂ ਦੀ ਬਾਣੀ ਵੀ ਸੱਚੀ ਹੈ। ਜਿਹੜੇ ਭਜਨ ਕਰਨਗੇ, ਉਹ ਗੁਰੂ ਦੀ ਸ਼ਰਨ ਵਿੱਚ ਆ ਜਾਣਗੇ, ਉਹ ਪਾਰ ਲੰਘ ਜਾਣਗੇ। ਜਿਨ ਹਰ ਮਨ ਵਸਿਆ ਸੇ ਦਰ ਸਾਚੇ, ਦਰ ਸਾਚੇ ਸਚਿਆਰਾ। ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਕੋਇ ਨ ਮੇਟਣ ਹਾਰਾ। ਨਾਨਕ ਤਿਨ ਕੈ ਸਦ ਬਲਿਹਾਰੈ, ਜਿਨ ਹਰ ਰਾਖਿਆ ਉਰ ਧਾਰਾ। ਜਿਨ੍ਹਾਂ ਦੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਵਸ ਗਿਆ, ਵਿਧੀ ਵਿਧਾਨ ਸਮਝ ਆਉਣ ਲੱਗ ਪਿਆ, ਮੰਨਣ ਲੱਗ ਪਏ, ਉਹ ਸਚਿਆਰ ਦਰ, ਪਰਮੇਸ਼ਰ ਦੇ ਦਰ ਦੇ ਉੱਤੇ ਸੋਭਾ ਪਾਉਣਗੇ। ਸਾਰਿਆਂ ਹੀ ਜੁਗਾਂ ਜੁਗਾਂ ਦੇ ਵਿੱਚ ਉਹਨਾਂ ਦੀ ਸੋਭਾ ਹੁੰਦੀ ਆਈ ਹੈ ਤੇ ਹੁੰਦੀ ਰਵੇਗੀ। ਕੋਈ ਨਿੰਦਕ ਲੋਕ ਉਸ ਨੂੰ ਮਿਟਾ ਨਹੀਂ ਸਕਦਾ। ਧੰਨ ਗੁਰੂ ਨਾਨਕ ਦੇਵ ਜੀ ਦੇ ਨਾਮ ਤੋਂ, ਹੁਕਮ ਤੋਂ, ਵਿਧਾਨ ਤੋਂ ਬਲਿਹਾਰ ਜਾਓ। ਜਿਨ੍ਹਾਂ ਨੇ ਆਪਣੇ ਮਨ ਵਿੱਚ ਪਰਮੇਸ਼ਰ ਦਾ ਨਾਮ ਪਰੋ ਲਿਆ, ਆਪਣਾ ਆਸਰਾ ਹੀ ਜੀਵਨ ਦਾ ਪਰਮੇਸ਼ਰ ਦੇ ਨਾਮ ਨੂੰ ਬਣਾ ਲਿਆ, ਉਹ ਗੁਰੂ ਦੀ ਸੇਵਾ ਦੇ, ਗੁਰੂ ਦੇ ਦਰ ਦੇ ਉੱਤੇ ਸਚਿਆਰ ਬਣ ਗਏ, ਉਹਨਾਂ ਨੂੰ ਇੱਕ ਟੈਗ ਲੱਗ ਜਾਵੇਗਾ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਆਓ ਗੁਰਮੰਤਰ ਦਾ ਜਾਪ ਕਰੀਏ। ਵਾਹਿਗੁਰੂ।